ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀਡੀਓ ਤੁਹਾਡੇ ਲਈ ਫਾਇਦੇ ਦੀ ਲੈ ਕੇ ਆਇਆ। ਜਿਵੇਂ ਕਿ ਸਭ ਨੂੰ ਪਤਾ, ਪੰਜਾਬ ਦੇ ਵਿੱਚ ਮਹਿੰਗਾਈ ਬਹੁਤ ਵੱਧ ਗਈ। ਮਹਿੰਗਾਈ ਦੇ ਨਾਲ ਨਾਲ ਡੀਜ਼ਲ ਤੇ ਪੈਟਰੋਲ ਦਾ ਰੇਟ ਵੀ ਬਹੁਤ ਹਾਈ ਹੋ ਗਿਆ। ਮਸ਼ੀਨਰੀ ਆਪਾਂ ਗੱਡੀਆਂ ਕਾਰਾਂ ਸਾਰੀ ਚਲਾਉਂਦੇ ਆ, ਪੈਟਰੋਲ ਤੇ ਡੀਜ਼ਲ ਦੀ ਵਰਤੋਂ ਵੀ ਕਰਦੇ ਆ, ਤੇ ਆਲ ਓਵਰ ਇੰਡੀਆ ਦੇ ਪੈਟਰੋਲ ਪੰਪਾਂ ਨਾਲੋਂ ਜੀਓ ਬੀਪੀ ਪੈਟਰੋਲ ਪੰਪ ਵਾਲੇ ਨੇ ਆਫਰ ਲਾਇਆ, ਇੱਕ ਲੀਟਰ ਮਗਰ ਇੱਕ ਰੁਪਈਆ ਫ੍ਰੀ। ਇਹਦੇ ਵਿੱਚ ਵੀਰੇ ਤੁਹਾਡਾ ਬਹੁਤ ਵੱਡਾ ਫਾਇਦਾ। ਆਪਾਂ ਦੇਖਦੇ ਹਾਂ ਕਈ ਪੈਟਰੋਲ ਪੰਪਾਂ ਤੇ ਮੈਕਸਿਮਮ ਹੁੰਦਾ ਵੀ ਜੇ ਤੁਸੀਂ ਇੰਨੇ ਦਾ ਤੇਲ ਪਵਾਓਗੇ ਤਾਂ ਹੀ ਤੁਹਾਡਾ ਫਾਇਦਾ ਹੋਣਾ ਉਰੇ, ਪਰ ਮੈਕਸਿਮਮ ਨਹੀਂ, ਜਿੰਨੇ ਦਾ ਤੁਸੀਂ ਤੇਲ ਪਵਾਓਗੇ ਉਨਾ ਤੁਹਾਡਾ ਫਾਇਦਾ। ਬਾਈ ਸੁਖਚੈਨ ਜੀ ਮੇਰੇ ਨਾਲ ਨੇ। ਵੀਰੇ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਬਾਈ ਜੀ।
ਵੀਰੇ ਆਮ ਪੈਟਰੋਲ ਪੰਪਾਂ ਨਾਲੋਂ ਆਪਣੀ ਕੰਪਨੀ ਨੇ ਕੀ ਸੋਚਿਆ ਹਨਾ ਵੀ ਆਪਾਂ ਇਹ ਆਫਰ ਲਾਈਏ, ਜਾਂ ਆਪਣੇ ਤੇਲ ਦੇ ਵਿੱਚ ਕੀ ਕੁਆਲਿਟੀ ਆ?
ਬਾਈ ਇਹ ਆਪਣੀ ਯੂਪੀਪੀ ਕੰਪਨੀ ਦੇ ਵੱਲੋਂ ਆਏ ਸਾਲ ਕਸਟਮਰਾਂ ਵਾਸਤੇ ਕੋਈ ਨਾ ਕੋਈ ਆਫਰ ਤੇ ਕੋਈ ਨਾ ਕੋਈ ਗਿਫਟ ਕੱਢੇ ਜਾਂਦੇ ਹੈਗੇ।
ਹਾਂਜੀ ਜੀ, ਯਾਨੀ ਕਿ ਜਿਵੇਂ ਕਿ ਸੀਜ਼ਨ ਚੱਲਦਾ ਉਵੇਂ ਆਪਾਂ ਆਫਰ ਲਾਉਣੇ ਆ।
ਹਾਂਜੀ ਹਾਂਜੀ ਬਾਈ, ਜਿਹੜਾ ਬਾਈ ਆਪਣਾ ਤੇਲ ਹੈ ਹੁਣ, ਇਹ ਆਪਣਾ ਐਕਟਿਵ ਟੈਕਨੋਲੋਜੀ ਦਾ ਤੇਲ ਹੈ।
ਹਾਂਜੀ
ਨਾਰਮਲ ਡੀਜ਼ਲ ਨਾਲੋਂ ਇਹਦੀ ਮਾਈਲੇਜ ਜ਼ਿਆਦਾ ਹੈ। ਦੇਖੋ ਤੁਸੀਂ ਆਹ ਲਿਖਿਆ ਨਹੀਂ ਹੋਇਆ, ਚਾਰ ਪੁਆਇੰਟ ਤਿੰਨ ਤੱਕ ਮਾਈਲੇਜ ਜ਼ਿਆਦਾ ਡੀਜ਼ਲ ਦੀ ਤੇ ਪੈਟਰੋਲ ਨੂੰ ਜ਼ਿਆਦਾ ਮੰਨ ਕੇ ਇੰਜੈਕਟਰ ਵਗੈਰਾ ਸਾਫ਼ ਰੱਖਦਾ।
ਜੀ, ਜ਼ਿਆਦਾ ਮੈਲੋਡੀ। ਠੀਕ ਹੈ ਵੀਰੇ।
ਐਡੀਟਿਵ ਵੀਰੇ ਜਿਹੜੇ ਆਪਾਂ ਨਾ ਗੱਡੀ 'ਚ ਨਾਰਮਲ ਐਡੀਟਿਵ ਪੈਂਦੇ ਨੇ, ਆਪਣੀ ਕੰਪਨੀ ਵੱਲੋਂ ਤੇਲ ਦੇ ਵਿੱਚ ਉਹ ਪਾ ਕੇ ਭੇਜੇ ਜਾਂਦੇ ਨੇ।
ਹਾਂਜੀ
ਇੱਕ ਇਹ ਇੱਕ ਰੁਪਿਆ ਸਸਤਾ ਕਰਨ ਦਾ ਮਕਸਦ ਇਹ ਵੀ ਹੈਗਾ ਵੀ ਲੋਕ ਵੱਧ ਤੋਂ ਵੱਧ ਆਉਣ ਤੇ ਉਹਨਾਂ ਨੂੰ ਪਤਾ ਲੱਗੇ ਵੀ ਤੇਲ ਦੀ ਕੁਆਲਿਟੀ ਕਿਸ ਤਰ੍ਹਾਂ ਦੀ ਹੈ ਬਈ।
ਹੂੰ ਜੀ ਜੀ। ਵੀਰੇ ਦਾ ਕਹਿਣ ਦਾ ਮਤਲਬ ਵੀ ਜਿਹੜਾ ਤੇਲ ਅਸੀਂ ਸਸਤਾ ਕੀਤਾ ਇੱਕ ਰੁਪਈਆ, ਉਹ ਤਾਂ ਕੀਤੀ ਹੈ ਵੀ ਸਾਡੇ ਤੇਲ ਦੇ ਵਿੱਚ ਕੁਆਲਿਟੀ ਹੈ, ਐਵਰੇਜ ਆ, ਤੇ ਆਪਣੇ ਮਸ਼ੀਨਰੀ ਦੇ ਵੀਰੇ ਇੰਜਨ ਦੀ ਯਾਨੀ ਕਿ ਪੂਰੀ ਸੁਰੱਖਿਆ ਰਹਿੰਦੀ ਹੈ, ਹਨਾ ਜੀ।
ਐਵਰੇਜ ਦਾ ਬਈ। ਹਾਂਜੀ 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 ਬਾਈ, ਹਾਂਜੀ ਬਾਈ।
ਤੇ ਵੀਰੇ ਹੋਰ ਯਾਨੀ ਕਿ ਜਿਵੇਂ ਆਪਣਾ ਪੈਟਰੋਲ ਪੰਪ ਆ, ਇਹਦੀ ਪਹਿਲਾਂ ਲੋਕੇਸ਼ਨ ਦੱਸ ਦਿਓ ਕਿੱਥੇ ਆਪਾਂ ਖੜੇ ਆ।
ਲੋਕੇਸ਼ਨ ਵੀਰੇ ਸੰਗਰੂਰ ਤੋਂ ਪਾਤਾਂ ਰੋਡ ਤੇ ਖੇੜੀ ਸਾਹਿਬ ਪਿੰਡ ਆਉਂਦਾ ਹੈਗਾ।
ਜੀ ਜੀ,
ਹਾਂਜੀ, ਖੇੜੀ ਸਾਹਿਬ ਵਾਲਾ ਗੁਰਦੁਆਰਾ ਟੱਪਣ ਸਾਰ ਪਿੰਡ ਉਹ ਹੈ ਵੀਰੇ, ਡੀਯੂ ਦਾ ਪੈਟਰੋਲ ਪੰਪ ਹੈ।
ਜੀਓ ਦਾ ਪੈਟਰੋਲ ਪੰਪ ਆ ਗਿਆ ਇਹ ਰੋਡ ਦੇ ਉੱਤੇ, ਯਾਨੀ ਕਿ ਖੇੜੀ ਟੱਪ ਕੇ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਜਿਵੇਂ ਹੋਰ ਪੰਜਾਬ ਦੇ ਵਿੱਚ ਜੀਓ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਪੈਟਰੋਲ ਪੰਪ ਆ, ਇਹ ਸਾਰਿਆਂ ਤੇ ਆਫਰ ਚੱਲ ਰਿਹਾ ਜਾਂ ਆਪਣੇ ਇੱਥੇ ਲਾਇਆ?
ਨਹੀਂ ਨਹੀਂ ਵੀਰੇ, ਚੱਲ ਸਾਰਿਆਂ ਤੇ ਰਿਹਾ ਜੀ। ਕੈਸਟਰੋਲ ਕੰਪਨੀ ਦਾ ਮਗਲੈਲ ਹੁੰਦਾ ਜੀ, ਬਾਜ਼ਾਰ ਨਾਲੋਂ ਸਸਤੇ ਰੇਟਾਂ ਦਿੱਤਾ ਜਾਂਦਾ।
ਹਾਂਜੀ
ਤੁਹਾਨੂੰ ਪਤਾ ਵੀ ਕੈਸਟਰੋਲ ਕੰਪਨੀ ਜਿਹੜੀ ਆਪਣੇ ਮਤਲਬ ਕਿ ਇੰਡੀਆ ਦੀ ਨੰਬਰ ਵਨ 'ਤੇ ਕੰਪਨੀ ਚੱਲਦੀ ਹੈ।
ਜੀ ਜੀ।
ਇਹ ਆਪਣੇ ਲਈ ਪੱਕੇ ਪੈਕਿੰਗ ਆਪਣੇ ਲਈ ਵੀਰੇ ਯੂਰੀਏ ਦੀ ਵੀਹ ਲੀਟਰ ਦੀ ਹੈ, ਪੰਦਰਾਂ ਲੀਟਰ ਦੀ, ਪੰਜ ਲੀਟਰ ਦੀ, ਹਰੇਕ ਤਰ੍ਹਾਂ ਦੀ ਪੈਕਿੰਗ ਹੁੰਦੀ ਹੈ ਆਪਣੇ ਲਵੇ।
ਪੈਕਿੰਗ ਕਿੰਨੇ ਦੀ ਹੁੰਦੀ ਹੈ ਇਹ? ਹਾਂਜੀ ਜੀ,
ਹਾਈਡ੍ਰੋਲਿਕ ਤੋਂ ਲੈ ਕੇ ਡੀਜ਼ਲ ਮਕੈਨਿਕ ਐ ਕੁਛ ਵੀ ਡੀਜ਼ਲ ਵਾਸਤੇ, ਪੈਟਰੋਲ ਵਾਸਤੇ, ਕਿਸੇ ਵਾਸਤੇ ਵੀ ਚਾਹੀਦਾ ਆਪਣੇ ਲਵੇ ਸਾਰਾ ਕੁਛ ਹੁੰਦਾ ਜੀ ਵੀਰੇ।
ਜਾਣੀ ਇੰਜਨ ਨੂੰ ਸੇਫ ਰੱਖਦਾ ਇਹ।
ਇੰਜਨ ਨੂੰ ਸੇਫ ਰੱਖਦਾ।
ਜੀਓ ਦਾ ਪੈਟਰੋਲ ਪੰਪ ਉਰੇ ਆਪਣੇ ਓਪਨ ਕੀਤੇ ਨੂੰ ਕਾਫੀ ਟਾਈਮ ਹੋ ਗਿਆ ਹਨਾ, ਤੇ ਪੁਰਾਣੇ ਕਸਟਮਰ ਤਾਂ ਆਪਣੇ ਨਾਲ ਐਡ ਹੀ ਨੇ ਪਹਿਲਾਂ ਤੋਂ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਜਦੋਂ ਦਾ ਤੁਸੀਂ ਆਫਰ ਲਾਇਆ ਉਦੋਂ ਬਾਅਦ ਕੀ ਰਿਸਪੌਂਸ ਆਇਆ?
ਰਿਸਪੌਂਸ ਵੀਰੇ ਦੇਖੋ, ਜਿਵੇਂ ਸਾਡਾ ਥੋੜ੍ਹਾ ਇਹ ਜ਼ਿਆਦਾ ਤੇ ਟੈਕਸੀ ਵਗੈਰਾ ਚੱਲਦੀਆਂ ਨੇ ਜਿੰਨੀਆਂ ਵੀ, ਉਹਨਾਂ ਦੇ ਆਪਾਂ ਗਰੁੱਪ ਬਣਾਏ ਹੋਇਆ।
ਜੀ ਜੀ ਹਾਂਜੀ,
ਜਦੋਂ ਵੀ ਕੋਈ ਸਕੀਮ ਵਗੈਰਾ ਆਉਂਦੀ ਹੈ, ਆਪਾਂ ਸੋਸ਼ਲ ਮੀਡੀਆ ਦੇ ਉੱਤੇ ਇਹਦੀ ਪ੍ਰਮੋਸ਼ਨ ਕਰ ਦਿਆਂਗੇ ਸਾਰੀ।
ਠੀਕ ਹੈ, ਉੱਤੇ ਪੋਸਟ ਪਾ ਦਿੰਦੇ ਹੋ।
ਹਾਂਜੀ ਹਾਂਜੀ ਬਾਈ, ਸਾਰੀ ਪੋਸਟ ਵਗੈਰਾ ਵੀ ਹੁੰਦੀ ਹੈਗੀ, ਪ੍ਰਮੋਸ਼ਨ ਵਗੈਰਾ ਕਰ ਦਿਆਂਗੇ।
ਹਾਂਜੀ ਹਾਂਜੀ
ਅਤੇ ਬਾਕੀ ਵੀਰੇ ਦੇਖੋ, ਨੋਰਮਲ ਕਸਟਮਰ ਹੈ ਜਿਹੜਾ, ਉਹ ਐਵਰੇਜ ਨਹੀਂ ਕੱਢਦਾ।
ਹਾਂਜੀ। ਅੱਛਾ,
ਜਿਹੜੇ ਟੈਕਸੀ ਵਗੈਰਾ ਵਾਲੇ ਨੇ, ਇਹਨਾਂ ਦੇ ਕਿਲੋਮੀਟਰ ਪੱਕੇ ਚੱਲਦੇ ਆ, ਇਹ ਐਵਰੇਜ ਕੱਢਦੇ ਨੇ ਬਾਈ। ਉਹਨਾਂ ਦੇ ਵੱਲੋਂ ਵੀ ਵੱਧ ਰਿਸਪੌਂਸ ਦਿੱਤਾ, ਲੋਕਾਂ ਨੂੰ ਦੱਸਦੇ ਨੇ ਵੀ ਸਾਡੀ ਗੱਡੀ ਐਵਰੇਜ ਜ਼ਿਆਦਾ ਕੱਢ ਰਹੀ ਹੈਗੀ।
ਜ਼ਿਆਦਾ ਐਵਰੇਜ ਕੱਢਦੀ ਹੈ, ਫਿਰ ਅੱਗੇ ਤੋਂ ਅੱਗੇ ਆਪਣੇ ਨਾਲ ਗਾਹਕ ਜੁੜਦਾ।
ਹਾਂਜੀ ਹਾਂਜੀ ਬਾਈ, ਹੁਣ ਅੱਗੇ ਤੋਂ ਅੱਗੇ ਦੱਸਦੇ ਨੇ ਤਾਂ ਸਾਡੇ ਲਈ ਕਸਟਮਰ ਜੁੜ ਰਹੇ ਨੇ।
ਹਾਂ, ਕਸਟਮਰ ਜੁੜਦੇ ਨੇ।
ਬਾਕੀ ਤੁਸੀਂ ਭੀੜ ਦੇਖੀ ਹੈਗੀ, ਤੁਹਾਨੂੰ ਪਤਾ ਲੱਗ ਹੀ ਰਿਹਾ ਹੈ ਨਾ ਵੀ ਇਹ ਕਸਟਮਰ ਨੇ।
ਹਾਂਜੀ ਹਾਂਜੀ ਹਾਂਜੀ,
ਦੇਖੋ, ਇੱਕ ਤਾਂ ਕਹਿਣ ਦਾ ਤੇ ਇੱਕ ਕਰਨੀ 'ਚ ਫਰਕ ਹੁੰਦਾ ਨਾ।
ਕਰਨੀ 'ਚ ਫਰਕ ਹੈ।
ਹਾਂਜੀ ਬਾਈ, ਉਹ ਨਹੀਂ ਹੈਗਾ ਵੀ ਇੱਕ ਰੁਪਿਆ ਸਸਤਾ ਵੀ ਕੁਆਲਿਟੀ ਤੇ ਕੁਆਂਟੀਟੀ ਨਾਲ ਕੰਪਰੋਮਾਈਜ਼, ਬਿਲਕੁਲ ਨਹੀਂ ਹੈਗਾ।
ਬਾਕੀ ਜੋ ਵੀ ਕਸਟਮਰ ਇਹ ਚੀਜ਼ ਨੂੰ ਵਰਤ ਲੈਂਦਾ ਜੀ, ਉਹਨੇ ਆਪਣੇ ਨਾਲ ਆਟੋਮੈਟਿਕ ਹੀ ਜੁੜਨਾ।
ਹਾਂਜੀ ਹਾਂਜੀ ਬਾਈ, ਕੋਈ
ਜਿਵੇਂ ਕਿ ਹੁਣ ਲਾ ਲਓ ਤੁਸੀਂ ਸੀਜ਼ਨ ਚੱਲ ਰਿਹਾ ਵੀਰੇ, ਜੇ ਕਿਸੇ ਕਸਟਮਰ ਨੇ ਲੱਖ ਦਾ, ਡੇਢ ਲੱਖ ਦਾ, ਦੋ ਲੱਖ ਦਾ ਇਕੱਠਾ ਤੇਲ ਚੱਕਣਾ, ਉਹ ਤੇ ਵੀ ਫਿਰ ਆਪਾਂ ਆਫਰ ਦਿੰਦੇ ਹਾਂ।
ਹਾਂਜੀ ਹਾਂਜੀ ਬਾਈ, ਚਾਹੇ ਕੋਈ ਅੱਧਾ ਲੀਟਰ ਲੈ ਰਿਹਾ ਵੀਰੇ, ਚਾਹੇ ਕੋਈ ਹਜ਼ਾਰ ਲੀਟਰ ਲੈ ਰਿਹਾ, ਇਹ ਸਕੀਮ ਸਾਰਿਆਂ ਵਾਸਤੇ ਆ।
ਹਾਂਜੀ, ਠੀਕ ਹੈ, ਸਾਰਿਆਂ ਲਈ ਇੱਕ ਬਰੋਬਰ ਹੈ।
ਹਾਂਜੀ ਹਾਂਜੀ ਬਾਈ।
ਲੈ ਵੀ ਮਿੱਤਰੋ, ਜਿਹੜੀ ਕੰਪਨੀ ਨੇ ਸਕੀਮ ਲਾਈ ਆ, ਬਹੁਤ ਵੀਰਾਂ ਨੇ ਇਹ ਚੀਜ਼ ਦਾ ਫਾਇਦਾ ਲੈ ਲਿਆ ਤੇ ਜਿਹੜੇ ਵੀਰ ਰਹਿ ਗਏ ਉਹ ਫਾਇਦਾ ਲੈ ਲਓ। ਜਿਹੜੀ ਬਾਈ ਉਹਨਾਂ ਦੀ ਲੋਕੇਸ਼ਨ ਆ, ਉਹ ਖੇੜੀ ਸਾਹਿਬ ਗੁਰਦੁਆਰਾ ਨੇੜੇ ਆ ਤੇ ਵੱਡਾ ਹਾਈਵੇ ਰੋਡ ਜਾਂਦਾ ਉਰੇ ਦੀ। ਸੰਗਰੂਰ ਜ਼ਿਲ੍ਹੇ ਵਾਲਿਆਂ ਲਈ ਖਾਸ ਵੀਡੀਓ ਆ। ਤੇ ਆ ਉਰੇ ਪੈਟਰੋਲ ਪੰਪ ਤੇ ਆਪਣਾ ਪੈਟਰੋਲ ਪੰਪ ਤੇ ਤੇਲ, ਡੀਜ਼ਲ, ਪੈਟਰੋਲ ਕੁਝ ਵੀ ਤੁਸੀਂ ਲਓ, ਥੋੜਾ ਥੋੜਾ ਕਰਕੇ ਹੀ ਬਚਤ ਹੁੰਦੀ ਹੁੰਦੀ ਆ। ਬਾਈ ਅੱਜ ਇਹ ਪੰਪ ਤੇ ਆ ਕੇ ਤਾਂ ਸਵਾਦ ਆ ਗਿਆ। ਜ਼ਿੰਦਗੀ 'ਚ ਤੁਸੀਂ ਵੀ ਬਹੁਤ ਪੰਪਾਂ ਤੋਂ ਤੇਲ ਪਵਾਇਆ ਹੋਣਾ ਤੇ ਪਵਾਉਣਾ, ਪਰ ਇਹ ਪੰਪ ਦੀ ਸਫਾਈ, ਇਹਨਾਂ ਦੇ ਵਰਕਰ ਤੇ ਮਾਲਕ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ। ਵਿਦਆਊਟ ਕੈਮਰਾ ਬਹੁਤ ਅਸੀਂ ਗੱਲਾਂ ਕਰੀਆਂ। ਤੁਸੀਂ ਵੀ ਜੀਓ ਬੀਪੀ ਪੰਪ ਦਾ ਆਇਲ ਯੂਜ਼ ਕਰਿਓ, ਚੀਜ਼ ਦਾ ਵਰਤ ਕੇ ਪਤਾ ਲੱਗਦਾ। ਲੋਕੇਸ਼ਨ ਆ ਜੀ ਨੇੜੇ ਪਿੰਡ ਖੇੜੀ ਸਾਹਿਬ, ਪਾਤੜਾਂ ਤੋਂ ਸੰਗਰੂਰ ਰੋਡ ਤੇ ਪੰਪ ਆ। ਜੇਕਰ ਤੁਹਾਨੂੰ ਇਸ ਰੋਡ ਤੇ ਕਦੇ ਪ੍ਰੋਬਲਮ ਆਉਂਦੀ ਹੈ ਤਾਂ ਬਾਈ ਉਹਨਾਂ ਦਾ ਨੰਬਰ ਸਕਰੀਨ ਤੇ ਚੱਲਦਾ, ਸੰਪਰਕ ਕਰ ਲਿਓ, ਚੌਵੀ ਘੰਟੇ ਸਰਵਿਸ ਮਿਲੂਗੀ। ਜੇ ਤੁਹਾਨੂੰ ਵੀਡੀਓ ਤੇ ਜੀਓ ਕੰਪਨੀ ਦਾ ਆਫਰ ਚੰਗਾ ਲੱਗਿਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।